ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Border Bhatti News, ਮੈਂ ਮੋਰਾਜ ਭੱਟੀ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਚਰਨ ਛੋਹ ਪ੍ਰਾਪਤ ਸ੍ਰੀ ਗੁਰੂ ਨਾਨਕ ਦੇਵ ਜੀ। ਇੱਥੇ ਸੋਨੇ ਦੀ ਸੇਵਾ ਫਿਰ ਆਰੰਭ ਹੋਈ ਹੈ। ਗੁੰਬਦੀਆਂ ਜਿਹੜੀਆਂ ਨੇ, 48 ਗੁੰਬਦੀਆਂ ਅੱਜ ਫੇਰ ਜਿਹੜੀਆਂ ਨੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਨੇ ਅੱਜ ਸੰਗਤਾਂ ਨੂੰ ਅਰਪਣ ਕੀਤੀਆਂ ਨੇ। ਤੁਸੀਂ ਮੇਰੇ ਪਿਛਲੇ ਬੰਨੇ ਦੇਖ ਰਹੇ ਹੋ ਜੀ, ਸਾਹਮਣੇ ਪਿੱਛੇ ਜਿਹੜੀਆਂ ਗੁੰਬਦੀਆਂ ਜਿਹੜੀਆਂ ਵੀ ਉਹ ਲੱਗ ਰਹੀਆਂ ਨੇ, ਕਾਰੀਗਰ ਜਿਹੜੇ ਨੇ, ਸੇਵਾਦਾਰ ਜਿਹੜੇ ਨੇ, ਉਹ ਗੁੰਬਦੀਆਂ ਲਾ ਰਹੇ ਹੈਗੇ ਨੇ। ਡੇਰਾ ਬਾਬਾ ਨਾਨਕ ਤੋਂ ਤੁਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਤੁਸੀਂ ਆਹ ਤੁਹਾਨੂੰ ਝਲਕੀਆਂ ਦਿਖਾਉਂਦੇ ਹਾਂ, ਗੁੰਬਦੀਆਂ ਜਿਹੜੀਆਂ ਨੇ ਉਹ ਵੀ ਬਣ ਕੇ ਜਿਹੜੀਆਂ ਤਿਆਰ ਹੋ ਚੁੱਕੀਆਂ ਨੇ। ਤੁਸੀਂ ਦੇਖ ਰਹੇ ਕਿ ਕੁਛ ਗੁੰਬਦੀਆਂ ਜਿਹੜੀਆਂ ਨੇ ਉਹ ਸੇਵਾਦਾਰ ਉੱਤੇ ਲੈ ਕੇ ਚੱਲ ਗਏ ਨੇ ਤੇ ਕੁਝ ਗੁੰਬਦੀਆਂ ਇਹ ਜਿਹੜੀਆਂ ਨੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ। ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਜਿਹੜੇ ਨੇ, ਉਹਨਾਂ ਨੇ ਆਪਣੇ ਅੱਜ ਕਰ ਕਮਲਾਂ ਨਾਲ ਨੇ ਅਰਦਾਸ ਕਰਕੇ ਜਿਹੜੀਆਂ ਅੱਜ ਗੁੰਬਦੀਆਂ ਜਿਹੜੀਆਂ ਨੇ ਅਜੇ ਸੰਗਤਾਂ ਨੂੰ ਅਰਪਣ ਕੀਤੀਆਂ ਨੇ, ਜਿਹੜੀਆਂ ਕਿ ਸ੍ਰੀ ਦਰਬਾਰ ਸਾਹਿਬ ਦੇ ਗੁੰਬਦ ਦੇ ਉੱਤੇ ਜਿਹੜੀਆਂ ਗੁੰਬਦੀਆਂ ਲੱਗਣਗੀਆਂ। ਇਸੇ ਤਰ੍ਹਾਂ ਹੀ ਤੁਸੀਂ ਦੇਖ ਰਹੇ ਹੋ ਡੇਰਾ ਬਾਬਾ ਨਾਨਕ ਤੋਂ ਮੋਰ ਰਾਜ ਭੱਟੀ ਦੀ ਅੱਜ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋਨੇ ਦੀ ਆਰੰਭ ਹੋਈ ਹੈ ਜੀ, ਉਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਵਿਖੇ ਜੋ ਕਾਫੀ ਲੰਮੇ ਸਮੇਂ ਤੋਂ ਇੱਥੇ ਸੇਵਾਵਾਂ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਦੀ ਜੋ ਉਹਨਾਂ ਦੀ ਪ੍ਰਵਾਨਗੀ ਨਾਲ ਇਹ ਸੇਵਾ ਸ਼ੁਰੂ ਹੋਈ ਸੀ, ਉਹ ਪੜਾਅ ਦਰ ਪੜਾਅ ਸੋਨੇ ਦੀ ਸੇਵਾ ਚੱਲਦੀ ਗੁੰਬਦ ਕੋ। ਗੁੰਬਦ ਬਹੁਤ ਪੁਰਾਤਨ ਸਮੇਂ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਇਹ ਸੇਵਾ ਕਰਵਾਈ ਸੀ ਤੇ ਉਹ ਤੋਂ ਬਾਅਦ ਹੁਣ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਹੋ ਰਹੀ ਹੈ। ਅੱਜ 48 ਗੁੰਬਦੀਆਂ ਜਿਹੜੀਆਂ ਜਿਹਨੂੰ ਪਾਲਕੀ ਲੱਗੀ, ਸੋਨਾ ਲੱਗ ਕੇ ਤਿਆਰ ਹੋ ਗਿਆ। 14 ਪਹਿਲਾਂ ਲੱਗ ਗਈਆਂ, ਚੌਥੀ ਇਹ ਨੇ ਤੇ ਉਸ ਤੋਂ ਬਾਅਦ ਦੂਜੀਆਂ ਪੱਤਰਾਂ ਨੂੰ ਲੱਗਣਾ। ਤੇ ਸਮੂਹ ਸੰਗਤਾਂ ਦਾ ਸਹਿਯੋਗ ਹੈ, ਵਿਸ਼ੇਸ਼ ਤੌਰ ਤੇ ਭਾਈ ਮਹਿੰਗਾ ਸਿੰਘ ਜੋ ਹੁਸ਼ਿਆਰਪੁਰ ਤੋਂ ਸੰਗਤ ਲੈ ਕੇ ਆਉਂਦੇ, ਉਹਨਾਂ ਨੇ ਜੋ ਵੀ ਤਿਲ ਫੁੱਲ ਉਹਦੀ ਸੰਗਤ ਦਾ ਸਾਰਾ ਸੋਨੇ ਦੀ ਸੇਵਾ 'ਚ ਲੱਗ ਰਿਹਾ। ਹੋਰ ਸੰਗਤਾਂ ਦੇ ਸਹਿਯੋਗ ਦੇ ਨਾਲ, ਇਲਾਕੇ ਦੀ ਸੰਗਤਾਂ, ਦੇਸ਼ ਵਿਦੇਸ਼ ਦੀ ਸੰਗਤਾਂ ਦੇ ਨਾਲ ਲੱਗ ਰਿਹਾ। ਤੇ ਹੁਣ ਪੜਾਅ ਦਰ ਪੜਾਅ ਜਿਵੇਂ ਜਿਵੇਂ ਸੰਗਤਾਂ ਦਾ ਸਹਿਯੋਗ ਮਿਲੇਗਾ, ਤਿਵੇਂ ਤਿਵੇਂ ਗੁਰੂ ਦੀ ਕਿਰਪਾ ਦੇ ਨਾਲ ਇਹ ਪੜਾਅ ਪੂਰਾ ਹੋਵੇਗਾ ਤੇ ਉਹ ਗੁਰੂ ਦੀ ਮਿਹਰ ਬਖਸ਼ੇ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਬਾਬਾ ਜੀ?
ਬਸ ਸੰਗਤਾਂ ਤੇ ਬੇਨਤੀ ਵੀ ਸੰਗਤਾਂ ਮਿਹਨਤ ਅੱਗੇ ਬਹੁਤ ਬੜੇ ਉਤਸ਼ਾਹ ਨਾਲ ਸੇਵਾ ਕਰਦੀਆਂ ਤੇ ਅਗਾਂਹ ਵੀ ਸੰਗਤਾਂ ਇਸ ਤਰ੍ਹਾਂ, ਕਿਉਂਕਿ ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਗੁਰੂ ਦੀ ਕਿਰਪਾ ਨਾਲ ਸੰਗਤਾਂ ਨੂੰ ਭਲੀ ਭਾਂਤ ਜਾਣਦਾ, ਸੰਗਤਾਂ ਬੜੇ ਪਿਆਰ ਦੇ ਨਾਲ, ਸ਼ਰਧਾ ਨਾਲ ਦਸਵੰਧ ਦਿੰਦੀਆਂ ਤੇ ਇਸ ਤਰ੍ਹਾਂ ਅਗਾਂਹ ਦਿੰਦੀਆਂ ਰਹਿਣਗੀਆਂ ਤੇ ਤਾਂ ਸੇਵਾ ਦਾ ਸਾਰਾ ਪਹਿਰਾ ਚੱਲਦਾ ਰਹੇਗਾ ਜੀ।
ਅੱਜ ਜਿਹੜੀ ਸੋਨੇ ਦੀ ਗੁੰਬਦੀਆਂ ਦੀ ਜਿਹੜੀ ਸੇਵਾ ਆਰੰਭ ਹੋਈ ਹੈ, ਉਸ ਬਾਰੇ।
ਅੱਜ ਬਹੁਤ ਸੁਭਾਗਾ ਦਿਨ ਹੈ ਕਿ ਬਹੁਤ ਖੁਸ਼ੀ ਵਾਲਾ ਦਿਨ ਹੈ ਕਿ ਬਾਬਾ ਜੀ ਦੀ ਸੇਵਾ ਜਿਹੜੀ ਹੈ ਮਹਾਰਾਜ ਬਾਬਾ ਸੇਵਾ ਸਿੰਘ ਜੀ ਕਰ ਰਹੇ ਨੇ ਤੇ ਬਹੁਤ ਸੰਗਤ ਲਈ, ਡੇਰਾ ਬਾਬਾ ਨਾਨਕ ਲਈ ਬੜੀ ਖੁਸ਼ੀ ਦੀ ਗੱਲ ਹੈ ਕਿ ਕਿੰਨੇ ਚਿਰ ਬਾਅਦ ਇਹ ਜਿਹੜੀ ਹੈ ਸੇਵਾ ਹੋਈ ਹੈ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਬਾਬਾ ਸੇਵਾ ਸਿੰਘ ਜੀ ਨੇ ਸੇਵਾ ਕਰਾਈ ਹੈ ਤੇ ਸਾਰੀਆਂ ਸੰਗਤਾਂ ਵੱਲੋਂ ਬਾਬਾ ਸੇਵਾ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ।
ਬਾਬਾ ਜੀ, ਜਿਹੜੀ ਕਾਰ ਸੇਵਾ ਆਰੰਭ ਹੋਈ ਆ ਫਿਰ ਗੁੰਬਦੀਆਂ ਦੀ, ਉਸ ਬਾਰੇ।
ਹਾਂਜੀ, ਇਹ ਸਾਧ ਸੰਗਤ ਜੀ, ਜੋ ਇਹ ਸੇਵਾ ਸ਼ੁਰੂ ਹੋਈ ਹੈ, ਇਹ ਅਸੀਂ ਆਪਣੇ ਜਦੋਂ ਸੰਗਤ ਤੋਂ ਪਹਿਲੇ ਇੱਕ ਵਾਰ ਇੱਥੇ ਆਈਦਾ ਸੀ ਤੇ ਨਾਲ ਸਾਡੇ ਹੋਰ ਵੀ ਸਿੰਘ ਸੀ, ਤੇ ਉਹ ਜਦੋਂ ਸਵੇਰ ਦੇ ਨਿਤਨੇਮ ਅਤੇ ਆਸਾ ਦੀ ਵਾਰ ਦੇ ਭੋਗ ਦੇ ਪਿੱਛੋਂ ਜੈਕਾਰੇ ਬੋਲੇ ਗਏ ਤੇ ਅਸੀਂ ਕਿਹਾ ਸੇਵਾਦਾਰਾਂ ਨੂੰ, ਸਾਨੂੰ ਮੈਕ ਇੱਕ ਮਿੰਟ ਕੁ ਦੇਵੋ। ਉਹਨੇ ਦੇ ਦਿੱਤਾ ਮੈਕ। ਅਸੀਂ ਸੂਚਿਤ ਕੀਤਾ ਕਿ ਆਮ ਜਿੱਥੇ ਸਤਿਗੁਰੂ ਨਾਨਕ ਦੇਵ ਜੀ ਦਾ ਇੱਕ ਇੱਕ ਚਰਨ ਪਿਆ ਹੈ, ਉੱਥੇ ਬਹੁਤ ਵੱਡੇ ਰੂਪ ਦੇ ਵਿੱਚ ਉਹ ਅਸਥਾਨ ਜਿਹੜੇ ਆ, ਗੁਰੂ ਕੇ ਲੰਗਰ ਹਾਲ, ਦੀਵਾਨ ਹਾਲ ਤੇ ਹੋਰ ਸਰਾਵਾਂ ਆਦਿ ਗੁਰਦੁਆਰਾ ਸਾਹਿਬ ਜੀ ਤੇ ਬਹੁਤ ਵੱਡਾ ਸੁਧਾਰ ਹੈ। ਪਰ ਇੱਥੇ ਸਤਿਗੁਰਾਂ ਨੇ 17 ਸਾਲ ਆਪਣਾ ਜੀਵਨ ਗੁਜ਼ਾਰਿਆ ਤੇ ਇਸ ਸਥਾਨ ਤੇ ਜਿਹੜੇ ਰਾਗੀ, ਢਾਡੀ, ਗੁਣੀ, ਗਿਆਨੀ, ਵਿਦਵਾਨ, ਉਹ ਵੀ ਇੱਕ ਬੋਹੜ ਦਾ ਆਸਰਾ ਲੈ ਕੇ ਖੂੰਜੇ ਜਿਹੇ ਤੇ ਉਹਨਾਂ ਨੇ ਆਪਣਾ ਜਿਹੜਾ ਵਿਚਾਰ ਪ੍ਰਗਟ ਕਰਨੇ। ਤੇ ਇਹ ਇਹਨਾਂ ਦਾ ਨਾਂ ਲਿਆ ਬਾਬਾ ਜੀ ਦਾ ਵੀ ਖਡੂਰ ਸਾਹਿਬ ਵਾਲੇ ਬਾਬਿਆਂ ਨੂੰ ਸੇਵਾ ਦੇਵੋ ਤੇ ਸਾਰੇ ਲੋੜ ਅਨੁਸਾਰ ਜੋ ਸੰਗਤ ਨੂੰ ਲੋੜ ਹੈ, ਉਹਨਾਂ ਨੇ ਕਾਇਮ ਕਰ ਦੇਣਾ ਹੈ। ਇਲਾਕੇ ਦੀਆਂ ਸੰਗਤਾਂ ਜਿਵੇਂ ਬਾਬਾ ਬੂਟਾ ਸਿੰਘ ਜੀ ਕਾਦੀਆਂ ਵਾਲੇ ਤੇ ਹਰੂਏ ਵਾਲੇ ਭਾਈ ਜਗੀਰ ਸਿੰਘ ਜੀ, ਇਲਾਕੇ ਦੀ ਸੰਗਤ ਨੂੰ ਹੋਰ ਜੋੜ ਕੇ, ਉਹਨੇ ਵੀ ਵਿੱਚ ਬੈਠੇ ਸੀ ਸੁਣਿਆ, ਤੇ ਇਲਾਕੇ ਦੀਆਂ ਸੰਗਤਾਂ ਨੂੰ ਹੋਰ ਜੋੜ ਕੇ ਤੇ ਸੰਤ ਮਹਾਰਾਜ ਜੀ ਦੇ ਕੋਲ ਪਹੁੰਚ ਗਏ। ਸੰਤ ਦੇ ਸਰੋਵਰ ਦੁਨੀਆ ਨੂੰ ਤਾਰਨ ਆਉਂਦੇ ਨੇ। ਇੱਕ ਇੱਕ ਮੇਰੇ ਵਰਗੇ ਜਿਹੜੇ ਬਹੁਤ ਪਿਛਾਂ ਖਿੱਚੂ ਵਿਚਾਰਾਂ ਦੇ, ਉਹਨਾਂ ਨੂੰ ਵੀ ਨਾਮ ਜਪਾ ਕੇ, ਉਹਨਾਂ ਦਾ ਵੀ ਮਨ ਸੇਵਾ ਤੇ ਸਿਮਰਨ ਨਾਲ ਜੋੜ ਕੇ ਉਹਨਾਂ ਦਾ ਜੀਵਨ ਸਫਲ ਬਣਾ ਦਿੰਦੇ ਨੇ। ਕਰ ਦਿੱਤੀ ਹੈ ਤੇ ਰਹਿੰਦੀ ਸੰਗਤ ਦੇ ਸਹਿਯੋਗ ਨਾਲ ਹੁੰਦੀ ਰਹੇਗੀ। ਸੋ ਗੁਰਮੁਖ ਪਿਆਰਿਓ, ਅਸੀਂ ਇਹਨਾਂ ਹੀ ਸ਼ਬਦਾਂ ਅੰਦਰ ਖਿਮਾ ਮੰਗਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈ ਤੇ ਇਸ ਇਲਾਕੇ ਦੀਆਂ ਸੰਗਤਾਂ ਜੋ ਵੀ ਤਿਲ ਫੁੱਲ ਆਦਿ ਤੋਂ ਅੰਤ ਤੱਕ ਚਾੜ੍ਹਦੀਆਂ ਨੇ, ਉਹ ਵੀ ਸਫਲ ਇਹ ਸੇਵਾ ਦੇ ਵਿੱਚ ਹੀ ਹੋ ਰਿਹਾ ਹੈ ਸੰਤ ਜਨਾਂ ਦੇ ਕਰ ਕਮਲਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਿੱਚਤੀ ਆ।